ਹਰ ਉਸ ਖਬਰ ਦੇ ਬਾਰੇ ਜਿਸ ਦੇ ਵਿੱਚ ਪੰਜਾਬ ਸਰਕਾਰ ਤੇ ਤੰਜ ਕੱਸੇ ਜਾ ਰਹੇ ਨੇ, ਪੰਜਾਬ ਸਰਕਾਰ ਤੇ ਸ਼ਬਦੀ ਵਾਰ ਹੋ ਰਹੇ ਨੇ, ਕਿਹੜੇ ਜ਼ਿਲ੍ਹੇ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਹੈ ਤੇ ਕਿੱਥੇ ਪੁਲਿਸ ਅਧਿਕਾਰੀ ਤੇ ਇਲਜ਼ਾਮ ਲੱਗ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੱਟੀ ਦੀ। ਪੱਟੀ ਦੇ bhikhiwind ਦੇ ਵਿੱਚ ਨਾਮਜ਼ਦਗੀਆਂ ਭਰਨ ਦੌਰਾਨ ਹੰਗਾਮਾ ਹੋਇਆ। bhikhiwind ਪਹੁੰਚੇ ਨੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਹੰਗਾਮਾ ਹੋਇਆ। ਆਪ ਵਰਕਰਾਂ ਤੇ ਗੁੰਡਾਗਰਦੀ ਦੇ ਇਲਜ਼ਾਮ ਲੱਗੇ ਨੇ। ਹੰਗਾਮੇ ਦੌਰਾਨ ਸਿਕਿਉਰਿਟੀ ਨੇ ਸੁਖਬੀਰ ਸਿੰਘ ਬਾਦਲ ਦੇ ਕਾਫਿਲੇ ਨੂੰ ਅੱਗੇ ਭੇਜਿਆ। ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਾਗਜ਼ ਭਰਨ ਤੋਂ ਰੋਕਿਆ ਜਾ ਰਿਹਾ ਹੈ। ਵਲਟੋਹਾ ਹੁਣਾਂ ਦੇ ਵੱਲੋਂ ਸ਼ਬਦੀ ਵਾਰ ਕੀਤੇ ਗਏ ਨੇ। ਵਿਧਾਇਕ ਸਰਵਣ ਸਿੰਘ ਧੁੰਨ ਦੇ ਇਸ਼ਾਰੇ ਤੇ ਪੁਲਿਸ ਵੀ ਆਪ ਵਰਕਰਾਂ ਦੇ ਨਾਲ ਰਲ ਗਈ ਹੈ, ਇਲਜ਼ਾਮ ਲੱਗੇ ਨੇ। ਕਾਂਗਰਸ ਤੇ ਅਕਾਲੀ ਵਰਕਰਾਂ ਵੱਲੋਂ ਨਾਅਰੇਬਾਜ਼ੀ ਕਰਕੇ ਵਿਰੋਧ ਜਤਾਇਆ ਗਿਆ ਹੈ। ਵਲਟੋਹਾ ਹੁਣਾਂ ਦੇ ਵੱਲੋਂ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਡਰਨ ਵਾਲੇ ਨਹੀਂ। ਵਲਟੋਹਾ ਹੁਣਾਂ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਡਰਨ ਵਾਲੇ ਨਹੀਂ। ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਮੌਜੂਦਗੀ ਦੇ ਵਿੱਚ ਹੰਗਾਮਾ ਹੋਇਆ। ਪੱਟੀ ਦੇ bhikhiwind ਦੇ ਵਿੱਚ ਨਾਮਜ਼ਦਗੀਆਂ ਭਰਨ ਦੌਰਾਨ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। bhikhiwind ਪਹੁੰਚੇ ਸੀ ਸੁਖਬੀਰ ਸਿੰਘ ਬਾਦਲ, ਨਾਮਜ਼ਦਗੀਆਂ ਭਰਨ ਦੌਰਾਨ ਮੌਜੂਦ ਸੀਗੇ ਜਿਸ ਵੇਲੇ ਹੰਗਾਮਾ ਹੋਇਆ। ਆਪ ਵਰਕਰਾਂ ਤੇ ਗੁੰਡਾਗਰਦੀ ਦੇ ਇਲਜ਼ਾਮ ਲਗਾਏ ਗਏ ਨੇ। ਹੰਗਾਮੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਹੰਗਾਮੇ ਦੌਰਾਨ ਸਿਕਿਉਰਿਟੀ ਨੇ ਸੁਖਬੀਰ ਸਿੰਘ ਬਾਦਲ ਦੇ ਕਾਫਿਲੇ ਨੂੰ ਅੱਗੇ ਭੇਜਿਆ ਹੈ। ਇਲਜ਼ਾਮ ਲੱਗੇ ਨੇ ਪੁਲਿਸ ਅਧਿਕਾਰੀਆਂ ਤੇ। ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਾਗਜ਼ ਭਰਨ ਤੋਂ ਰੋਕਿਆ ਜਾ ਰਿਹਾ ਹੈ। ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਇਹ ਤੰਜ ਕੱਸਿਆ ਗਿਆ। ਵਿਧਾਇਕ ਸਰਵਣ ਸਿੰਘ ਧੁੰਦ ਦੇ ਇਸ਼ਾਰੇ ਤੇ ਪੁਲਿਸ ਵੀ ਆਪ ਵਰਕਰਾਂ ਦੇ ਨਾਲ ਰਲ ਗਈ ਹੈ। ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ। ਕਾਂਗਰਸ ਤੇ ਅਕਾਲੀ ਵਰਕਰਾਂ ਵੱਲੋਂ ਨਾਅਰੇਬਾਜ਼ੀ ਕਰਕੇ ਵਿਰੋਧ ਜਤਾਇਆ ਗਿਆ। ਨਾਅਰੇਬਾਜ਼ੀ ਦੀਆਂ ਤਸਵੀਰਾਂ ਦੇਖ ਸਕਦੇ ਹੋ, ਹੰਗਾਮੇ ਦੀਆਂ ਤਸਵੀਰਾਂ ਦੇਖ ਸਕਦੇ ਹੋ। ਤਿੱਖੀ ਬਹਿਸ ਹੋ ਰਹੀ ਹੈ। ਪੁਲਿਸ ਤੇ ਇਲਜ਼ਾਮ ਲੱਗੇ ਨੇ ਕਿ ਪੁਲਿਸ ਵੀ ਜਿਹੜੀ ਆ ਉਹ ਆਪ ਵਰਕਰਾਂ ਦੇ ਨਾਲ ਰਲ ਚੁੱਕੀ ਹੈ। ਜਿਹੜੇ ਉਮੀਦਵਾਰ ਨੇ ਵਿਰੋਧੀ ਧਿਰ ਦੇ, ਉਹਨਾਂ ਨੂੰ ਉਹਨਾਂ ਨੂੰ ਜਿਹੜਾ ਹੈਗਾ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ। ਸਾਡੇ ਨਾਲ ਵਿਰਸਾ ਸਿੰਘ ਵਲਟੋਹਾ ਫੋਨ ਲਾਈਨ ਤੇ ਜੁੜੇ ਨੇ। ਵਲਟੋਹਾ ਜੀ, ਬਹੁਤ ਬਹੁਤ ਸਵਾਗਤ ਹੈ PTC News ਤੇ ਤੁਹਾਡਾ।
Thank you ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਵਲਟੋਹਾ ਜੀ, ਤਸਵੀਰਾਂ ਦੇਖ ਰਹੇ ਹਾਂ ਹੰਗਾਮੇ ਦੀਆਂ, ਪੁਲਿਸ ਅਧਿਕਾਰੀਆਂ ਤੇ ਇਲਜ਼ਾਮ ਲੱਗ ਰਹੇ ਨੇ, ਆਪ ਆਗੂਆਂ ਦੇ ਨਾਲ ਰਲ ਚੁੱਕੀ ਹੈ। ਪੂਰਾ ਮਾਮਲਾ ਪਹਿਲਾਂ ਸਮਝਣਾ ਚਾਹਾਂਗੇ।
ਦੇਖੋ, ਮੇਰਾ ਖਿਆਲ ਹੈ ਕਿ ਸਾਰਿਆਂ ਨੇ ਵਿਜ਼ੂਅਲ ਦੇਖ ਲਏ ਹੋਣੇ ਆ,
ਜੀ।
ਸਾਰਿਆਂ ਤੱਕ ਉਹ ਵੀਡੀਓ ਜਿਹੜੀਆਂ ਪਹੁੰਚ ਗਈਆਂ ਹੋਣੀਆਂ ਨੇ ਜੋ ਅੱਜ ਉੱਥੇ ਖਾਸ ਕਰਕੇ bhikhiwind ਦੇ ਵਿੱਚ ਵਾਪਰਿਆ, ਕਿਉਂਕਿ Sukhbir Singh Badal ਪੱਟੀ 'ਚ ਤੇ ਤਰਨਤਾਰਨ ਦੇ ਵਿੱਚ ਕਾਗਜ਼ ਦਾ ਦਾਖਲ ਕਰਾਉਣ ਲਈ ਉਚੇਚੇ ਪਹੁੰਚੇ ਸੀ ਅੱਜ।
ਜੀ,
ਹੈਲੋ।
ਜੀ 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 ਵਲਟੋਹਾ ਜੀ।
ਹਾਂਜੀ, ਜਦੋਂ ਇਹ ਰਿਪੋਰਟ ਉਹਨਾਂ ਨੂੰ ਮਿਲੀ ਕਿ ਭਿੱਖੀਵਿੰਡ ਦੇ ਵਿੱਚ ਜਿਹੜੇ ਅਕਾਲੀ ਉਮੀਦਵਾਰ ਨੇ ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ ਤੇ ਫਾਈਲਾਂ ਖੋਹੀਆਂ ਜਾ ਰਹੀਆਂ ਨੇ, ਉਹ ਫਿਰ ਉਚੇਚੇ ਤੌਰ ਤੇ ਭਿੱਖੀਵਿੰਡ ਪਹੁੰਚੇ
ਜੀ ਜੀ, ਜੀ
ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਅਕਾਲੀ ਉਮੀਦਵਾਰ ਜਿਹੜੇ ਆ
ਜੀ
ਉਹਨਾਂ ਨੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਦੋ ਵੱਜ ਕੇ ਵੀਹ ਮਿੰਟ ਤੇ ਬਲਾਕ ਦੇ ਵਿੱਚ, ਭਿੱਖੀਵਿੰਡ ਦੇ ਵਿੱਚ ਔਰ ਗੇਟ ਦੇ ਉੱਤੇ ਘੱਟੋ ਘੱਟ ਦੋ ਢਾਈ ਸੌ ਜਿਨ੍ਹਾਂ ਨੂੰ ਆਪਾਂ ਗੁੰਡੇ ਹੀ ਕਹਿ ਸਕਦੇ ਹਾਂ, ਜਿਨ੍ਹਾਂ ਚੋਂ ਬਹੁਤ ਸਾਰਿਆਂ ਨੇ ਮੂੰਹ ਬੰਨੇ ਹੋਏ ਸੀ
ਠੀਕ ਹੈ, ਜੀ, ਜੀ, ਹੂੰ,
ਉਹ ਖੜੋਤੇ ਸੀਗੇ।
ਜੀ,
ਉਹਨਾਂ ਨੇ ਪਹਿਲੋਂ ਅਬਿਊਜ਼ ਕੀਤਾ, ਗਲਤ ਸ਼ਬਦਾਵਲੀ ਵਰਤੀ ਔਰ ਫਿਰ ਉਹਨਾਂ ਨੇ ਅਕਾਲੀ ਵਰਕਰਾਂ ਤੇ ਹਮਲਾ ਕੀਤਾ।
ਜੀ, ਹੂੰ, ਜੀ, ਹੂੰ,
ਦੋ ਚਾਰ ਉਮੀਦਵਾਰਾਂ ਦੀਆਂ ਉਹਨਾਂ ਨੇ ਫਾਈਲਾਂ ਵੀ ਜਿਹੜੀਆਂ ਨੇ ਉਹ ਖੋਹ ਕੇ ਪਾੜ ਦਿੱਤੀਆਂ।
ਹੂੰ,
ਉੱਥੇ ਇੱਕ ਤਰ੍ਹਾਂ ਦਾ ਉਹਨਾਂ ਨੇ ਮਤਲਬ ਸਰਕਾਰ ਦੀ ਸ਼ਹਿ ਦੇ ਉੱਤੇ
ਜੀ,
ਜਿਸ ਤਰ੍ਹਾਂ ਦਾ ਉੱਥੇ ਜੋ ਕੁਝ ਵੀ ਸਿਨੈਰੀਓ ਬਣਿਆ ਉਹ ਅੱਤ ਨਿੰਦਾਜਨਕ ਹੈ, ਲੋਕਤੰਤਰ ਦਾ ਘਾਣ ਹੈ ਤੇ aam aadmi party ਦੇ ਮੂੰਹ ਤੇ ਇੱਕ ਤਰ੍ਹਾਂ ਦੀ ਚਪੇੜ ਹੈ ਕਿ ਉਹ ਅੱਜ ਹੀ ਆਪਣੀ ਹਾਰ ਸਵੀਕਾਰ ਕਰ ਚੁੱਕੇ ਹੈ ਕਿ ਜਿਹੜੇ ਲੋਕਤੰਤਰ ਦਾ ਇੱਕ ਸਭ ਤੋਂ ਵੱਡਾ ਜਿਹੜਾ ਲੋਕਾਂ ਦਾ ਹੁੰਦਾ ਵਿਸ਼ਵਾਸ, ਉਹਦਾ ਪਤਾ ਲੈਣਾ ਤੇ ਉਹਦੇ ਤੋਂ ਉਹ ਭੱਜਦੇ ਹੋਏ ਨਜ਼ਰ ਆ ਰਹੇ ਨੇ।
ਜੀ, ਹੂੰ, ਠੀਕ ਹੈ, ਹੂੰ, ਠੀਕ ਹੈ, ਠੀਕ ਹੈ,
ਪਰ ਹੁਣ ਜਿਹੜਾ ਆ ਦੋ ਵਾਰਾਂ ਅਕਾਲੀ ਉਮੀਦਵਾਰਾਂ ਵੱਲੋਂ ਅਟੈਂਪਟ ਕਰਨ ਦੇ ਬਾਵਜੂਦ
ਜੀ, ਹੂੰ,
ਤੇ ਜਦੋਂ ਫਿਰ ਵਾਰ-ਵਾਰ ਇਹੀ ਕੁਝ ਹੁੰਦਾ ਰਿਹਾ, ਇੱਕ ਵਾਰਾਂ ਵੈਸੇ ਵਰਕਰ ਉਮੀਦਵਾਰਾਂ ਨਾਲ ਹੋਇਆ, ਦੂਜੀ ਵਾਰਾਂ ਡੀਐਸਪੀ ਲੈ ਕੇ ਗਿਆ, ਉਹਦੇ ਮੌਕੇ ਵੀ ਇਹੀ ਹੋਇਆ, ਤੇ ਤੀਜੀ ਵਾਰ ਹੁਣ ਐਸਐਸਪੀ ਸਾਹਿਬ ਉੱਥੇ ਆਏ ਆ, ਉਹ ਜਿਹੜਾ ਆ ਤੇ ਐਸਡੀਐਮ ਸਾਹਿਬ ਆਏ ਨੇ, ਉਹ ਅਕਾਲੀ ਉਮੀਦਵਾਰਾਂ ਦੀ ਜਿਹੜੀਆਂ ਨੋਮੀਨੇਸ਼ਨ ਜਿਹੜੀਆਂ ਨੇ ਉਹ ਫਾਈਲ ਕਰਵਾ ਰਹੇ ਨੇ।
ਜੀ, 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 ਹੂੰ, ਠੀਕ ਹੈ, ਠੀਕ ਹੈ ਵਲਟੋਹਾ ਜੀ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਪੁਲਿਸ ਅਧਿਕਾਰੀਆਂ ਤੇ ਇਲਜ਼ਾਮ ਲੱਗ ਰਹੇ ਨੇ, ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈਗਾ ਕਿ ਮੂੰਹ ਬੰਨ ਕੇ ਕੋਈ ਸ਼ਰਾਰਤੀ ਅਨਸਰ ਆਏ ਸੀ ਜਿਨ੍ਹਾਂ ਦੇ ਵੱਲੋਂ ਅਕਾਲੀ ਆਗੂਆਂ ਤੇ ਜਿਹੜਾ ਅਟੈਕ ਕੀਤਾ ਗਿਆ, ਹਮਲਾ ਕੀਤਾ ਗਿਆ। ਤਸਵੀਰਾਂ ਮੌਕੇ ਦੀਆਂ ਦਿਖਾ ਰਿਹਾ, ਪੁਲਿਸ ਮੌਕੇ ਤੇ ਹੈ, ਜਾਂਚ ਕੀਤੀ ਜਾ ਰਹੀ ਹੈ, ਪਰ ਪੁਲਿਸ ਅਧਿਕਾਰੀਆਂ ਤੇ ਵੀ ਵੱਡੇ ਇਲਜ਼ਾਮ ਲੱਗ ਰਹੇ ਨੇ।
ਤੇ ਬਦਮਾਸ਼ੀ ਇਹ ਬਦਮਾਸ਼ੀ ਕਰਨ ਜੋਗੇ ਨਹੀਂ ਗੇ, ਬਦਮਾਸ਼ੀ ਪੁਲਿਸ ਕਰਵਾ ਰਹੀ ਹੈ, ਬਦਮਾਸ਼ੀ ਡੀਜੀਪੀ ਕਰਵਾ ਰਿਹਾ ਹੈ, ਕਿਉਂਕਿ ਲਾਲੇ ਕੇਜਰੀਵਾਲ ਨੇ ਫੋਨ ਡੀਜੀਪੀ ਨੂੰ ਕੀਤਾ ਹੈ ਤੇ ਡੀਜੀਪੀ ਦਾ ਆਦੇਸ਼ ਜਿਹੜਾ ਥੱਲੇ ਤੱਕ ਆ। ਪਹਿਲੀ ਤੇ ਗੱਲ ਹੈ ਕਿ ਸਾਰਾ ਦਿਨ ਉੱਥੇ ਪੁਲਿਸ ਰਹੀ ਨਹੀਂ ਗੀ। ਜਦੋਂ ਪਤਾ ਲੱਗਾ ਕਿ ਸਰ ਸੁਖਬੀਰ ਸਿੰਘ ਬਾਦਲ ਆ ਰਹੇ ਆ, ਕਿ ਕੁਦਰਤੀ ਹੈ ਕਿ ਡੀਐਸਪੀ ਨੂੰ ਆਉਣਾ ਪੈਣਾ ਸੀ। ਡੀਐਸਪੀ ਨੇ ਜਿਹੜੇ ਇੱਕ ਤਰ੍ਹਾਂ ਦੀ ਗੁੰਡਾਗਰਦੀ ਕਰ ਰਹੇ ਸੀ, ਗੁੰਡੇ ਸੀ ਜਿਹੜੇ, ਉਹਨਾਂ ਨੂੰ ਰੋਕਣ ਦੀ ਥਾਂ ਤੇ ਜੋ ਕੁਛ ਉਹਨੇ ਕੀਤਾ ਆ ਡੀਐਸਪੀ ਨੇ, ਜਗਵੀਰ ਸਿੰਘ ਨਾਂ ਦਾ, ਮੈਂ ਤਾਂ ਸ਼ਾਇਦ ਪਹਿਲੀ ਵਾਰ ਇਹਨੂੰ ਮਿਲਿਆ। ਹਾਂਜੀ, ਨਿੱਕੀ ਜੀ ਗੱਲ ਹੋ ਜੇ ਤੇ ਲਾਠੀ ਚਾਰਜ ਹੋ ਜਾਂਦੇ ਆ। ਉਹਨੇ ਉਹਨਾਂ ਦੀ ਹਮਾਇਤ ਕੀਤੀ ਹੈ, ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਆਹ ਡੀਐਸਪੀ ਸਾਹਿਬ ਆ, ਮੈਂ ਇਹਨੂੰ ਕਹੂੰਗਾ ਕਿ ਚੂੜੀਆਂ ਪਾਲਾ ਯਾਰ, ਚੂੜੀਆਂ ਪਾਲਾ ਇਹਨੂੰ ਕਹੂੰਗਾ ਮੈਂ।
ਜਿੰਨੇ ਵੀ ਭਰਨੇ ਆਓ, ਮੈਂ ਸਾਰਿਆਂ ਨੂੰ ਅੰਦਰ ਲੈ ਗਿਆ।
ਆ ਚਲੋ ਲੈ ਕੇ ਚਲੋ ਵੀ ਉਮੀਦਵਾਰ।
ਤਾਂ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਵਿਰਸਾ ਸਿੰਘ ਵਲਟੋਹਾ ਹੁਣਾਂ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ, ਪੁਲਿਸ ਅਧਿਕਾਰੀਆਂ ਤੇ ਕੋਈ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਗਾਏ ਨੇ। ਸਿੱਧੇ ਤੌਰ ਤੇ ਕਿਹਾ ਗਿਆ ਹੈਗਾ ਕਿ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਆਪ ਆਗੂਆਂ ਦੇ ਨਾਲ ਰਲੇ ਹੋਏ ਨੇ। ਤਸਵੀਰਾਂ ਨੇ, ਹੰਗਾਮਾ ਹੋਇਆ ਹੈ। bhikhiwind ਪਹੁੰਚੇ ਸੀ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਹੰਗਾਮਾ ਹੈ। ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ, ਭਲਕੇ ਨਾਮਜ਼ਦਗੀਆਂ ਭਰਨ ਦਾ ਆਖਰੀ ਦਿਨ ਹੈ। ਆਪ ਵਰਕਰਾਂ ਤੇ ਗੁੰਡਾਗਰਦੀ ਦੇ ਇਲਜ਼ਾਮ ਲੱਗੇ ਨੇ। ਤਾਂ ਹੰਗਾਮੇ ਦੌਰਾਨ ਸਿਕਿਉਰਿਟੀ ਨੇ ਸੁਖਬੀਰ ਸਿੰਘ ਬਾਦਲ ਦੇ ਕਾਫਿਲੇ ਨੂੰ ਅੱਗੇ ਭੇਜਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਾਗਜ਼ ਭਰਨ ਤੋਂ ਰੋਕਿਆ ਜਾ ਰਿਹਾ ਹੈ। ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਆਪ ਆਗੂਆਂ ਤੇ ਪੁਲਿਸ ਅਧਿਕਾਰੀਆਂ ਤੇ।